ਜਿਹੜੀ ਸਾਡੇ ਕੋਲ ਜਦੋਂ ਵੀ ਇੱਕ ਮੈਂਬਰ ਸਾਹਿਬਾਨ ਸਿਫਾਰਸ਼ ਕਰਕੇ ਕੋਈ ਲਿਸਟ ਭੇਜਦੇ ਨੇ, ਉਹਦੇ ਮੁਤਾਬਕ ਅਸੀਂ ਜਿਹੜੇ ਉਹ ਨਾਂ ਲਿਸਟ 'ਚ ਪਾ ਦਿੰਦੇ ਹਾਂ। ਤੇ ਉਹ ਬੀਬੀ ਵੀ ਜਿਹੜੀ ਆ ਉਹ ਲਿਸਟ ਵਿੱਚ ਸਾਡੇ ਕੋਲ ਨਾਂ ਆਇਆ, ਅਸੀਂ ਨਾਂ ਪਾ ਦਿੱਤਾ, ਕਿਉਂਕਿ ਉਹ 8-10 ਨਾਂ ਇਕੱਠੇ ਸੀਗੇ ਤੇ ਉਹ ਹੁਣ ਸਾਨੂੰ ਨਹੀਂ ਪਤਾ ਕਿ ਉਹ ਕਿਸੇ ਦੇ ਰਿਸ਼ਤੇਦਾਰ ਹੈ ਜਾਂ ਨਹੀਂ, ਕਿਉਂਕਿ ਲਿਸਟ ਵਿੱਚ ਨਾਂ ਆਇਆ, ਅਸੀਂ ਨਾਂ ਪਾ ਦਿੱਤਾ। ਪਰ ਇਹ ਤਾਂ ਜਿਹੜਾ ਸਰਕਾਰ ਦਾ ਕਾਰਜ ਹੁੰਦਾ ਕਿ ਇਨਕੁਆਇਰੀ ਕਰਨੀ, ਉਹਦੀ ਬੈਕਗਰਾਉਂਡ ਜਾਣਨੀ, ਇਹ ਤਾਂ ਸਰਕਾਰ ਦਾ ਕਾਰਜ ਆ। ਸਰਕਾਰ ਨੂੰ ਆਪਣਾ ਕਾਰਜ ਸਹੀ ਕਰਨਾ ਚਾਹੀਦਾ ਸੀ। ਜੇ ਉਹਦੀ ਇਨਕੁਆਇਰੀ ਕੀਤੀ ਹੁੰਦੀ ਸਮੇਂ ਮੁਤਾਬਕ ਤੇ ਉਹ ਪਤਾ ਲੱਗ ਜਾਂਦਾ, ਕਿਉਂਕਿ ਜੇ ਉਹ ਮੰਨ ਲਓ ਕਿਸੇ ਨਾਲ ਆਨਲਾਈਨ ਉੱਥੇ ਚੈਟ ਕਰ ਰਹੀ ਸੀ ਤਾਂ ਇਹਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਸੀ। ਤੇ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਜਿਹੜੇ ਉਹ ਦੇਸ਼ ਦੀ ਬਦਨਾਮੀ ਕਰਾਉਂਦੇ ਨੇ, ਉਹਨਾਂ ਨੂੰ ਉੱਥੇ ਜਾਣ ਹੀ ਨਾ ਦਿੱਤਾ ਜਾਵੇ, ਉਹਨਾਂ ਦੀ ਇਨਕੁਆਇਰੀ ਕਰਾ ਕੇ ਪਹਿਲਾਂ ਹੀ ਰੋਕ ਲਿਆ ਜਾਵੇ।
ਸੋ ਕਿੰਨਾ ਕੁ ਮੰਦਭਾਗੀ ਗੱਲ ਹੈ ਜਿਹੜਾ ਕਿ ਆਪਣੇ ਜਥਿਆਂ ਦੇ ਵਿੱਚ।
ਦੇਖੋ, ਬਹੁਤ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਸਿੱਖ ਕੌਮ ਹਮੇਸ਼ਾ ਹੀ ਹਰ ਇੱਕ ਦਾ ਭਲਾ ਲੋਚਦੀ ਆ, ਪਰ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਉਹਦੇ ਨਾਲ ਸਮੁੱਚੀ ਕੌਮ ਦੇ ਹਿੱਤ ਜਿਹੜੇ ਵਲੂੰਧਰੇ ਜਾਂਦੇ ਆ, ਕਿਉਂਕਿ ਜਥੇ ਨਾਲ ਜਾ ਕੇ ਜਦੋਂ ਕੋਈ ਇਹੋ ਜਿਹਾ ਬੰਦਾ ਕੋਈ ਵਿੱਚੋਂ ਖਿਸਕ ਜਾਂਦਾ ਹੈ, ਚਾਹੇ ਉਹ ਔਰਤ ਹੈ ਚਾਹੇ ਮਰਦ ਹੈ। ਕਿਉਂਕਿ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਤੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ, ਪਰ ਜਦੋਂ ਕੋਈ ਔਰਤ ਇਹੋ ਜਿਹੀ ਗਲਤੀ ਕਰਦੀ ਆ ਤੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ। ਤਾਂ ਮੈਂ ਉਹ ਭੈਣ ਨੂੰ ਵੀ, ਬੀਬੀ ਨੂੰ ਵੀ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ। ਮੈਂ ਉਹ ਬੀਬੀ ਦੀ ਇਸ ਕਦਮ ਦੀ ਨਿੰਦਾ ਕਰਦਾ।
ਸੋ ਇੱਕ ਬੰਨੇ ਸਰਕਾਰ ਨੇ ਦਰਿਆ ਦਿਲੀ ਦਿਖਾਈ, ਵੀਜ਼ੇ ਦਿੱਤੇ ਸੰਗਤਾਂ ਨੂੰ, ਤਕਰੀਬਨ ਤਕਰੀਬਨ ਸਾਰੀਆਂ ਸੰਗਤਾਂ ਨੂੰ ਦਿੱਤੇ, ਲੇਕਿਨ ਇਹੋ ਜਿਹੀ ਘਟਨਾ ਜਦੋਂ ਸਾਹਮਣੇ ਆਏਗੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ?
ਦੇਖੋ, ਇਨਕੁਆਇਰੀ ਤਾਂ ਜਿਹੜੀ ਸਰਕਾਰ ਨੂੰ ਕਰਨ, ਅੱਗੇ ਵੀ ਇਨਕੁਆਇਰੀ ਕਰਦੀਆਂ ਨੇ, ਹੁਣ ਵੀ ਇਨਕੁਆਇਰੀ ਕੀਤੀ ਹੋਊਗੀ। ਜੇ ਇਨਕੁਆਇਰੀ ਮੰਨ ਲਓ ਵੀਜ਼ੇ ਦੇ ਉੱਤੇ, ਮੈਂ ਉਹਦਾ ਧੰਨਵਾਦ ਕਰਦਾ ਕਿ ਸਰਕਾਰ ਨੇ 100% ਵੀਜ਼ੇ ਦੇ ਦਿੱਤੇ, ਪਰ ਮੁੜ ਕੇ ਜਦੋਂ ਉਹਨਾਂ ਨੇ ਇਨਕੁਆਇਰੀਆਂ ਕੀਤੀਆਂ, ਬਾਰਡਰ ਤੇ ਰੋਕੇ ਵੀ ਆ ਜਿਹੜੇ 20 25 15 20 ਬੰਦੇ ਜਿਹੜੇ ਉਹ ਬਾਰਡਰ ਤੇ ਰੋਕੇ ਉਹਨਾਂ ਨੇ। ਉਹ ਤਾਂ ਹੀ ਰੋਕੇ ਕਿ ਉਹਨਾਂ ਦੀ ਏਅਰਪੋਰਟ ਸਹੀ ਨਹੀਂ ਹੋਊਗੀ ਜਾਂ ਕੋਈ ਹੋਰ ਰੀਜਨ ਹੋਊਗਾ। ਤੇ ਇਹ ਬੀਬੀ ਵੀ ਤੇ ਉਹਨਾਂ 'ਚ ਹੀ ਆਉਂਦੀ ਸੀ ਤੇ ਇਹਦੀ ਵੀ ਇਨਕੁਆਇਰੀ ਕੀਤੀ ਹੁੰਦੀ ਤੇ ਆਪੇ ਹੀ ਉਹ ਬਾਰਡਰ ਪਾਰ ਨਾ ਕਰਦੀ।